ਅੱਜ ਵੀ ਜੇ ਤੁਹਾਨੂੰ ਆਹ ਸ਼ੀਲੋ ਗੋਦਾਮ ਖੋਲ ਕੇ ਕਹਿ ਦੇਵੇ ਕਿ ਜਿਹੜਾ ਕਣਕ ਦਾ ਰੇਟ ਜਿੰਨਾ ਸਰਕਾਰ ਨੇ ਦਿੱਤਾ ਉਦੋਂ ਪੰਦਰਾਂ ਰੁਪਏ ਵੱਧ ਦਿੰਦੇ ਆ ਤੁਹਾਨੂੰ ਕੁਇੰਟਲ ਮਗਰ, ਸਿੱਧੀ ਆ ਕੇ ਟਰਾਲੀ ਲਾਹ ਜਾਓ, ਤੋਲ ਕੇ ਤੁਰ ਜਾਓ, ਤੁਸੀਂ ਤੁਸੀਂ ਮੌਜ ਨਾਲ ਤੁਰ ਕੇ ਜਾ ਕੇ ਪਿੰਡ ਗਾਓਗੇ ਕਿ ਯਾਰ ਮੰਡੀ 'ਚ ਤਾਂ ਬਦੀਨਗੀ ਬਹੁਤ ਸੀ, ਇੱਧਰ ਤਾਂ ਆਰਾਮਦਾਰੀ ਬਹੁਤ ਹੈ। ਜਦੋਂ ਵੀ ਕੋਈ ਸਰਮਾਏਦਾਰ ਕਿਸੇ ਗਰੀਬ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਜੇ ਨਾ ਬਾਈ, ਉਦੋਂ ਸਮਝ ਲਓ ਵੀ ਕੋਈ ਨਾ ਕੋਈ ਦਾਲ ਚ ਕਾਲਾ ਹੈ। ਜੇ ਕਿਸੇ ਗਰੀਬ ਦੇ ਕੋਈ ਧਨਾਢ ਬੰਦਾ, ਜ਼ਮੀਨਦਾਰ ਬੰਦਾ ਤੜਕੇ ਉੱਠ ਕੇ ਆ ਕੇ ਮੰਜੇ ਤੇ ਬਹਿੰਦਾ, ਉਦੋਂ ਸਮਝ ਲਓ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਮਾਰ ਤੇ ਹੈ। ਗਰੀਬ ਤੇ ਅਮੀਰ ਦੇ ਸਮਝੌਤੇ ਦੇ ਵਿੱਚ ਕਦੇ ਗਰੀਬ ਦਾ ਫਾਇਦਾ ਨਹੀਂ ਹੁੰਦਾ। ਤੁਹਾਡੇ ਖੇਤੀ ਮਾਡਲ ਨੇ ਪਾਣੀ ਵੀ ਡੂੰਘਾ ਕਰਤਾ, ਤੁਹਾਡੇ ਖੇਤੀ ਮਾਡਲ ਨੇ ਪਾਣੀ ਜ਼ਹਿਰੀਲਾ ਵੀ ਕਰਤਾ, ਤੁਹਾਡੇ ਖੇਤੀ ਮਾਡਲ ਨੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜ਼ਹਿਰ ਵੀ ਭਰਤਾ, ਤੁਹਾਡੇ ਖੇਤੀ ਮਾਡਲ ਨੇ ਸਾਰੀਆਂ ਜ਼ਮੀਨਾਂ ਸਾਡੀਆਂ ਗਹਿਣੇ ਵੀ ਪਾਤੀਆਂ, ਤੁਹਾਡੇ ਖੇਤੀ ਮਾਡਲ ਨੇ ਦੋ ਲੱਖ ਪਰਿਵਾਰਾਂ ਨੂੰ ਜ਼ਮੀਨਾਂ ਦੇ ਵਿੱਚੋਂ ਬਾਹਰ ਵੀ ਕੱਢਤਾ, ਤੁਹਾਡੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਧੱਕੇ ਮਾਰ ਕੇ ਖੇਤਾਂ ਚੋਂ ਬਾਹਰ ਕਰਤਾ। ਕਿਹੋ ਜਿਹਾ ਮਾਡਲ ਹੋਰ ਲੈ ਕੇ ਆਉਣਾ ਚਾਹੁੰਦੇ ਹੋ ਜਿਹਨੂੰ ਹੋਰ ਇੱਕ ਹਰੀ ਕ੍ਰਾਂਤੀ ਕਹਿੰਦੇ ਹੋ? ਕਿਹੋ ਜਿਹੀ ਡਿਵੈਲਪਮੈਂਟ ਕਰਨਾ ਚਾਹੁੰਦੇ ਹੋ ਤੁਸੀਂ ਖੇਤੀ ਸੈਕਟਰ ਦੇ ਵਿੱਚ? ਹੁਣ ਜਿੰਨਾ ਕੁ ਖੇਤੀ ਦਾ ਹਿੱਸਾ ਬਚਿਆ ਉਹ ਤੋਂ ਮੰਡੀਆਂ ਵੀ ਖੋਹਣੀਆਂ ਚਾਹੁੰਦੇ ਹੋ, ਉਹ ਤੋਂ ਸਰਕਾਰੀ ਖਰੀਦ ਵੀ ਕਰਾਉਣਾ ਚਾਹੁੰਦੇ ਹੋ। ਹੁਣ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਦੋ ਡੰਗ ਦੀ ਰੋਟੀ ਖਾ ਲੈਂਦੇ ਹਾਂ, ਤੁਸੀਂ ਉਹ ਵੀ ਖਤਮ ਕਰਨਾ ਚਾਹੁੰਦੇ ਹੋ। ਇਹ ਤੁਹਾਡੀ ਨੀਤੀ ਤੇ ਪਾਲਿਸੀ, ਵਿਸ਼ਵ ਵਪਾਰ ਸੰਸਥਾ ਦੀ ਪਾਲਿਸੀ ਤੁਹਾਨੂੰ ਵਾਰ-ਵਾਰ ਮਜਬੂਰ ਕਰ ਰਹੀ ਹੈ ਕਿ ਜਿਹੜੀਆਂ ਨੀਤੀਆਂ ਦੋ ਹਜ਼ਾਰ ਤੇਰਾਂ ਚ ਲਾਗੂ ਹੋਣੀਆਂ ਸੀ ਹੁਣ ਤੱਕ ਨਹੀਂ ਹੋਈਆਂ, ਤੁਸੀਂ ਕਿਉਂ ਨਹੀਂ ਕਰ ਰਹੇ? ਆ ਮੰਡੀਆਂ ਮੁੰਡੀਆਂ ਖਤਮ ਕਰੋ, ਤੁਹਾਡੇ ਕੋਲੇ ਅਨਾਜ ਦੇ ਭੰਡਾਰ ਪਏ ਨੇ, ਖਤਮ ਕਰਕੇ ਸਮਾਓ ਇਹ ਕਰ ਅਡਾਨੀਆਂ ਅੰਬਾਨੀਆਂ ਨੂੰ। ਇਹ ਇਕੱਲਾ ਇੱਧਰਲਾ ਹਮਲਾ ਨਹੀਂ ਹੈ ਬਾਈ, ਸਾਰੀ ਛੋਟੀ ਇੰਡਸਟਰੀ ਫੇਲ ਕਰਨ ਜਾ ਰਹੀ ਹੈ, ਸਾਰਾ ਆ ਪਰਚੂਨ ਖੇਤਰ ਫੇਲ ਕਰਨ ਜਾ ਰਹੀ ਹੈ। ਜਾਣੀ ਜਿਹੜੀਆਂ ਨੀਤੀਆਂ ਦਾ ਅਸੀਂ ਵਿਰੋਧ ਕਰ ਰਹੇ ਹਾਂ, ਅਸੀਂ ਇਸ ਕਰਕੇ ਦਿਖਦੇ ਹਾਂ ਕਿਉਂਕਿ ਅਸੀਂ ਖੇਤੀ ਨਾਲ ਜੋੜ ਕੇ ਗੱਲਾਂ ਕਰਦੇ ਹਾਂ। ਜੇ ਇਹਦੀਆਂ ਕੁੱਲ ਮਿਲਾ ਕੇ ਗੱਲਾਂ ਕਰਨੀਆਂ ਹੋਣ, ਕੋਈ ਅਦਾਰਾ ਇਹਦੀ ਮਾਰ ਤੋਂ ਬਚਦਾ ਨਹੀਂ। ਇੱਥੋਂ ਦੋ ਬੰਦੇ ਜਾਇਓ ਬਾਈ ਮਾਰਕੀਟ ਦੇ ਵਿੱਚ, ਹੁਣੀ ਚਲੇ ਜਾਓ, ਦੁਕਾਨਾਂ ਤੇ ਜਾ ਕੇ ਪੁੱਛੋ, ਤੁਹਾਨੂੰ ਕਈ ਦੁਕਾਨਾਂ ਆਈਆਂ ਜਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਸ਼ਾਮ ਤੱਕ ਗਾਹਕ ਦਾ ਮੂੰਹ ਨਹੀਂ ਦੇਖਿਆ। ਪਰਚੂਨ ਖੇਤਰ ਦੀਆਂ, ਛੋਟੇ ਖੇਤਰ ਦੀਆਂ ਸਾਰੀਆਂ ਦੁਕਾਨਾਂ ਫੇਲ ਨੇ, ਉਹਨਾਂ ਦੇ ਗਾਹਕ ਫੇਲ ਨੇ। ਸ਼ਾਪਿੰਗ ਮਾਲਾਂ ਤੇ ਜਾਓ ਤੁਸੀਂ, ਵੱਡੇ ਵੱਡੇ ਸ਼ਾਪਿੰਗ ਮਾਲਾਂ ਤੇ, ਜਿੱਥੇ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਮਿਲ ਜਾਂਦੀ ਹੈ, ਜਿੱਥੇ ਹਰ ਇੱਕ ਚੀਜ਼ ਮਿਲਦੀ ਹੈ, ਜਿੱਥੇ ਠੇਕੇ ਦੀਆਂ ਬਾਰਾਂ ਸ਼ਰਾਬ, ਮੀਟ ਵਗੈਰਾ, ਆਂਡੇ ਵਗੈਰਾ, ਸਭ ਸਬਜ਼ੀਆਂ ਵਗੈਰਾ ਸਭ ਕੁਝ ਮਿਲਦੀਆਂ ਨੇ, ਉੱਥੋਂ ਜਾ ਕੇ ਨਗਦ ਖਰੀਦ ਲਓ। ਉਹ ਸਸਤੀਆਂ ਨੇ, ਐਦੂੰ ਸਸਤੇ ਰੇਟਾਂ ਨਾਲ ਮਿਲਦੀਆਂ ਨੇ।
ਇਹ ਜਦੋਂ ਦਿੰਦੇ ਨੇ ਜ਼ਹਿਰ, ਉਦੋਂ ਮਿੱਠਾ ਦਿੰਦੇ ਨੇ, ਉੱਤੇ ਲਾ ਕੇ ਖੰਡ ਲਾ ਕੇ ਮਿੱਠਾ ਜ਼ਹਿਰ ਦਿੰਦੇ ਨੇ। ਉਹ ਤੁਸੀਂ ਖਾਂਦੇ ਹੋ, ਤੁਸੀਂ ਪੀਂਦੇ ਹੋ। ਅੱਜ ਵੀ ਜੇ ਤੁਹਾਨੂੰ ਆਹ ਸ਼ੀਲੋ ਗੋਦਾਮ ਖੋਲ ਕੇ ਕਹਿ ਦੇਵੇ ਕਿ ਜਿਹੜਾ ਕਣਕ ਦਾ ਰੇਟ ਦਸ ਪੰਦਰਾਂ ਰੁਪਏ ਘੱਟ ਹੈ ਜਿੰਨਾ ਸਰਕਾਰ ਨੇ ਦਿੱਤਾ, ਉਦੋਂ ਪੰਦਰਾਂ ਰੁਪਏ ਵੱਧ ਦਿੰਦੇ ਆ ਤੁਹਾਨੂੰ ਕੁਇੰਟਲ ਮਗਰ, ਸਿੱਧੀ ਆ ਕੇ ਟਰਾਲੀ ਲਾਹ ਜਾਓ, ਤੋਲ ਕੇ ਤੁਰ ਜਾਓ। ਤੁਸੀਂ ਤੁਸੀਂ ਮੌਜ ਨਾਲ ਤੁਰ ਕੇ ਜਾ ਕੇ ਪਿੰਡ ਗਾਓਗੇ ਕਿ ਯਾਰ ਮੰਡੀ 'ਚ ਤਾਂ ਬਦੀਨਗੀ ਬਹੁਤ ਸੀ, ਇੱਧਰ ਤਾਂ ਆਰਾਮਦਾਰੀ ਬਹੁਤ ਹੈ। ਆਹ ਜਿਹੜੀ ਨੀਤੀ ਦਾ ਇਹ ਵਿਰੋਧ ਕਰੀ ਜਾਂਦੇ ਸੀ ਪ੍ਰਧਾਨ ਹੋਰੀ, ਇੱਥੇ ਤਾਂ ਨਜ਼ਾਰੇ ਵਾਲੇ ਨੇ। ਇਹ ਨਜ਼ਾਰੇ ਕੈ ਦਿਨ ਰਹਿਣਗੇ? ਇਹ ਓਨੇ ਦਿਨ ਰਹਿਣਗੇ ਜਿੰਨਾ ਚਿਰ ਆਹ ਮੰਡੀ ਹੈ। ਜਿੱਦੇ ਇਹ ਮੰਡੀ ਖਤਮ ਹੋ ਗਈ, ਇੱਥੋਂ ਲੈ ਕੇ ਛਾਜਲੀ ਤੱਕ ਲਾਈਨ ਲੱਗੀ ਹੋਇਆ ਕਰੂ ਟਰਾਲੀਆਂ ਦੀ ਕਣਕ ਦੀਆਂ ਦੀ। ਦਸਵੇਂ ਦਿਨ ਵਾਰੀ ਆਇਆ ਕਰੂਗੀ। ਫੇਰ ਤੁਹਾਡੀ ਜਦੋਂ ਵਾਰੀ ਆਇਆ ਕਰੂ, ਫਿਰ ਪੰਜ ਕਿਲੋ ਕੱਟ, ਦਸ ਕਿਲੋ ਕੱਟ, ਪੰਦਰਾਂ ਕਿਲੋ ਕੱਟ, ਇੱਥੇ ਕੱਟ ਲਹਾ ਕੇ ਛਿੱਲ ਲਹਾ ਕੇ ਜਾਇਆ ਕਰੋਗੇ। ਕਿਸੇ ਨੇ ਨਹੀਂ ਪੁੱਛਣਾ। ਜਾ ਕੇ ਯੂਪੀ 'ਚ ਪੁੱਛ ਲਓ, ਹੁਣ ਤਾਂ ਤੁਹਾਡੇ ਲਿੰਕ ਨੇ। ਅਸੀਂ ਦੇਖ ਕੇ ਆਏ ਆ, ਜਿਹੜੀ ਟਰਾਲੀ ਝੋਨੇ ਦੀ ਹੱਸਦੀ ਹੈ ਪਈ, ਜਿਹਦੇ 'ਚ ਕੋਈ ਉਂਗਲੀ ਕਰ ਹੀ ਨਹੀਂ ਸਕਦਾ, ਵਿੱਚ ਕੋਈ ਦਾਗ ਨਹੀਂ, ਬਾਰਾਂ ਸੌ ਰੁਪਏ ਕੁਇੰਟਲ ਨੂੰ ਉਹ ਪੱਕਿਆ ਹੋਇਆ ਝੋਨਾ ਮੰਡੀ ਸੈਲਰਾਂ ਦੇ ਵਿੱਚ ਲੈਂਦਾ ਅਸੀਂ ਦੇਖਿਆ ਭਾਈ। ਆਹ ਹਾਲ ਕਰ ਦੇਣਗੇ ਤੁਹਾਡਾ ਇਹ ਜਾਬਰ ਨੇ। ਜਦੋਂ ਵੀ ਕੋਈ ਸਰਮਾਏਦਾਰ ਕਿਸੇ ਗਰੀਬ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਜੇ ਨਾ ਬਾਈ, ਉਦੋਂ ਸਮਝ ਲਓ ਵੀ ਕੋਈ ਨਾ ਕੋਈ ਦਾਲ ਚ ਕਾਲਾ ਹੈ। ਜੇ ਕਿਸੇ ਗਰੀਬ ਦੇ ਕੋਈ ਧਨਾਢ ਬੰਦਾ, ਜ਼ਮੀਨਦਾਰ ਬੰਦਾ ਤੜਕੇ ਉੱਠ ਕੇ ਆ ਕੇ ਮੰਜੇ ਤੇ ਬਹਿੰਦਾ, ਉਦੋਂ ਸਮਝ ਲਓ ਵੀ ਕੋਈ ਨਾ ਕੋਈ ਗਾਉਂ ਹੈ, ਇਹਨੂੰ ਕਿਸੇ ਨਾ ਕਿਸੇ ਮਾਰ ਤੇ ਹੈ। ਗਰੀਬ ਤੇ ਅਮੀਰ ਦੇ ਸਮਝੌਤੇ ਦੇ ਵਿੱਚ ਕਦੇ ਗਰੀਬ ਦਾ ਫਾਇਦਾ ਨਹੀਂ ਹੁੰਦਾ। ਉਹ ਚੰਗੀਆਂ ਭਲੀਆਂ ਸਾਡੀਆਂ ਮੰਡੀਆਂ ਚੱਲੀ ਜਾਂਦੀਆਂ ਨੇ ਭਲੇ ਮਾਨਸੋ। ਅਸੀਂ ਤਾਂ ਇਹਨਾਂ ਨੂੰ ਡਿਵੈਲਪ ਕਰਨ ਦੀ ਖਾਤਰ ਕਹਿੰਦੇ ਆ ਵੀ ਇਹਨਾਂ ਨੂੰ ਹੋਰ ਤਰੱਕੀ ਕਰੋ, ਇੱਥੇ ਪਾਣੀ ਦੀਆਂ ਸਹੂਲਤਾਂ ਕਰ ਦਿਓ, ਇੱਥੇ ਵਿਕਰੀ ਦਾ ਪ੍ਰਬੰਧ ਸੀਮਿਤ ਕਰ ਦਿਓ, ਇੱਥੇ ਜਿਹੜੇ ਪਸ਼ੂ ਆਉਂਦੇ ਨੇ ਉਹਨਾਂ ਦਾ ਪ੍ਰਬੰਧ ਕਰ ਦਿਓ, ਬੰਦਿਆਂ ਦੀ, ਕਿਸਾਨਾਂ ਤੇ ਮਜ਼ਦੂਰਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰ ਦਿਓ, ਉਹਨਾਂ ਦੇ ਰੋਟੀ ਪਾਣੀ ਦਾ ਪ੍ਰਬੰਧ ਕਰ ਦਿਓ ਤੇ ਪ੍ਰਬੰਧ ਕਰ ਦਿਓ ਵੀ ਕਿਸਾਨ ਸ਼ਾਮ ਨੂੰ ਆਪਦੀ ਜਿਣਸ ਵੇਚ ਕੇ ਵਿਹਲਾ ਹੋ ਕੇ ਘਰ ਨੂੰ ਚਲਾ ਜਾਵੇ। ਤੇ ਤੁਸੀਂ ਸਾਡਾ ਇਹ ਪ੍ਰਬੰਧ ਹੀ ਖੋਹਣਾ ਚਾਹੁੰਦੇ ਸਾਰੇ ਦਾ ਸਾਰਾ। ਤੁਸੀਂ ਸਾਨੂੰ ਆਹ ਦੇਤਾ ਵੀ ਨਾ ਬਾਂਸ ਰਹੇ ਨਾ ਬੰਸਰੀ। ਅਸੀਂ ਕਹਿੰਦੇ ਵੀ ਜ਼ਮੀਨਾਂ ਦੀ ਘਾਟ ਪੂਰੀ ਕਰ ਦਿਓ, ਸਾਡੇ ਕੋਲ ਥੋੜੀਆਂ ਨੇ। ਅਸੀਂ ਕਹਿੰਦੇ ਜ਼ਮੀਨਾਂ ਤੇ ਲਾਗਤ ਘਟਾ ਦਿਓ, ਤੁਸੀਂ ਸਾਡੇ ਫਸਲਾਂ ਦੇ ਖਰਚੇ ਵੱਧ ਆਉਂਦੇ ਨੇ। ਤੁਸੀਂ ਕਹਿੰਦੇ ਵੀ ਤੁਹਾਡੇ ਕੋਲ ਜ਼ਮੀਨ ਨਹੀਂ ਛੱਡਣੀ, ਨਾ ਬਾਂਸ ਰਹੇ ਨਾ ਬੰਸਰੀ ਵੱਜੇ। ਆਹ ਖੇਡ ਹੋਣ ਜਾ ਕਿੰਨਾ ਕੁ ਕਿੱਥੇ ਜਾ ਕੇ ਖੜੋਗੇ? ਉਹ ਤੁਸੀਂ ਸਾਰਾ ਕੁਝ ਲੈ ਲਿਆ, ਦੁੱਧ ਵੀ ਲੈ ਲਿਆ, ਪੁੱਤ ਵੀ ਲੈ ਲਿਆ, ਅਜੇ ਵੀ ਸਬਰ ਨਹੀਂ ਯਾਰ ਤੁਹਾਨੂੰ, ਤੁਹਾਨੂੰ ਅਜੇ ਸਬਰ ਨਹੀਂ। ਸਾਡੀ ਸਾਰੀ ਵਧਾਈ ਹੋਈ ਪੈਦਾਵਾਰ ਨੂੰ ਤੁਸੀਂ ਲੁੱਟ ਕੇ ਸੱਤ ਸਮੁੰਦਰੋਂ ਪਾਰ ਲੈ ਗਏ, ਅਜੇ ਤੁਹਾਨੂੰ ਸਬਰ ਨਹੀਂ ਆਇਆ। ਓਏ ਅਜੇ ਤੁਹਾਨੂੰ ਸਬਰ ਨਹੀਂ ਆਇਆ। ਓਏ ਸਾਡੇ ਜਿੰਨੇ ਪੜ੍ਹੇ ਲਿਖੇ ਹੁਸ਼ਿਆਰ ਬੱਚੇ ਨੇ, ਓਏ ਸਾਰੇ ਸੱਤ ਸਮੁੰਦਰੋਂ ਪਾਰ ਲੱਖਾਂ ਦੀ ਗਿਣਤੀ 'ਚ ਹਰ ਸਾਲ ਟੱਪ ਜਾਂਦੇ ਨੇ, ਤੁਹਾਨੂੰ ਅਜੇ ਸਬਰ ਨਹੀਂ ਆਇਆ। ਓਏ ਸਾਡੇ ਘਰਾਂ ਦੇ ਵਿੱਚੋਂ ਤਿੰਨ ਤਿੰਨ ਲਾਸ਼ਾਂ ਸੂਈਆਂ ਲਾ ਕੇ ਆਪਣੀ ਬਾਹਾਂ ਦੇ ਵਿੱਚੋਂ ਤਿੰਨ ਤਿੰਨ ਗੱਭਰੂ ਮੁੰਡਿਆਂ ਦੇ ਲਾਸ਼ਾਂ ਇਕੱਠੀਆਂ ਉੱਠਦੀਆਂ ਨੇ, ਤੁਹਾਨੂੰ ਅਜੇ ਸਬਰ ਨਹੀਂ ਆਇਆ।